ਵੱਡਾ ਬਿਆਨ ਦਿੱਤਾ ਗਿਆ ਹੈ ਔਰ ਕਿਤੇ ਨਾ ਕਿਤੇ ਕਬੂਲਨਾਮਾ ਵੀ ਕੀਤਾ ਗਿਆ ਹੈ ਕਿ ਪਾਕਿਸਤਾਨ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੰਦਾ ਰਿਹਾ ਹੈ। ਇਹ ਵੱਡਾ ਕਬੂਲਨਾਮਾ ਤੇ ਇੱਕ ਵੱਡਾ ਬਿਆਨ ਪਾਕਿਸਤਾਨ ਦੇ ਰੱਖਿਆ ਮੰਤਰੀ khawajaasif ਦੇ ਵੱਲੋਂ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਮੀਡੀਆ ਰਿਪੋਰਟਸ ਦੇ ਮੁਤਾਬਕ ਪਾਕਿਸਤਾਨ ਦੇ ਰੱਖਿਆ ਮੰਤਰੀ khawajaasif ਦੇ ਵੱਲੋਂ ਇੱਕ ਉੱਥੋਂ ਦੇ ਨਿੱਜੀ ਚੈਨਲ ਤੇ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ ਔਰ ਕਿਤੇ ਨਾ ਕਿਤੇ ਕਬੂਲ ਵੀ ਕੀਤਾ ਹੈ ਕਿ ਕਈ ਦੇਸ਼ਾਂ ਦੇ ਕਹਿਣ ਤੇ, ਯਾਨੀ ਕਿ ਅਮਰੀਕਾ, ਯੂਕੇ ਔਰ ਪੱਛਮੀ ਦੇਸ਼ਾਂ ਦੇ ਕਹਿਣ ਤੇ 30 ਸਾਲਾਂ ਤੋਂ ਲਗਾਤਾਰ ਪਾਕਿਸਤਾਨ ਜਿਹੜਾ ਆ ਉਹ ਲਗਾਤਾਰ ਅੱਤਵਾਦੀਆਂ ਨੂੰ ਟ੍ਰੇਨਿੰਗ ਦੇ ਰਿਹਾ ਔਰ ਕਿਤੇ ਨਾ ਕਿਤੇ ਫੰਡਿੰਗ ਵੀ ਦੇ ਰਿਹਾ ਹੈ। ਇਹ ਗੁਨਾਹ ਜਿਹੜਾ ਆ ਪਾਕਿਸਤਾਨ ਨੇ ਕੀਤਾ ਹੈ, ਕਿਉਂਕਿ ਅਮਰੀਕਾ, ਯੂਕੇ ਅਤੇ ਹੋਰ ਪੱਛਮੀ ਦੇਸ਼ਾਂ ਦੇ ਕਹਿਣ ਤੇ ਪਾਕਿਸਤਾਨ ਦੇ ਵੱਲੋਂ ਅਜਿਹਾ ਕੀਤਾ ਗਿਆ ਹੈ ਕਿ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਗਈ, ਉਹਨਾਂ ਨੂੰ ਦੱਸ ਦਈਏ ਕਿ ਫੰਡਿੰਗ ਵੀ ਕੀਤੀ ਗਈ ਹੈ। ਇਹ ਵੱਡਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਹੈ। ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਪਾਕਿਸਤਾਨ ਦੇ ਇੱਕ ਚੈਨਲ ਤੇ ਅਖਬਾਰ ਨੂੰ ਪਾਕਿਸਤਾਨ ਦੇ ਰੱਖਿਆ ਮੰਤਰੀ khawajaasif ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਦਿੱਤਾ ਗਿਆ ਔਰ ਕਿਤੇ ਨਾ ਕਿਤੇ ਇਸ ਦੇ ਵਿੱਚ ਉਹਨਾਂ ਨੇ ਕਬੂਲਿਆ ਹੈ ਕਿ 30 ਸਾਲਾਂ ਤੋਂ, ਪਿਛਲੇ 30 ਸਾਲਾਂ ਤੋਂ ਪਾਕਿਸਤਾਨ ਜਿਹੜਾ ਆ ਅਮਰੀਕਾ, ਯੂਕੇ ਤੇ ਪੱਛਮੀ ਦੇਸ਼ਾਂ ਦੀ ਗੱਲ ਮੰਨ ਰਿਹਾ ਹੈ ਔਰ ਉਹਨਾਂ ਦੇ ਕਹਿਣ ਤੇ ਹੀ ਇਹ ਟ੍ਰੇਨਿੰਗ ਜਿਹੜੀ ਹੈ ਅੱਤਵਾਦੀਆਂ ਨੂੰ ਦਿੱਤੀ ਜਾ ਰਹੀ ਹੈ ਔਰ ਫੰਡਿੰਗ ਵੀ ਦਿੱਤੀ ਜਾ ਰਹੀ ਹੈ। ਔਰ ਇਸ ਦੇ ਨਾਲ ਕੀ ਉਹਨਾਂ ਇਹ ਵੀ ਕਿਹਾ ਕਿ 2014 ਮਗਰੋਂ ਖੈਬਰ ਪਖਤੂਨਖਵਾ 'ਚ 12 ਸਿੱਖਾਂ ਨੂੰ ਵੀ ਮਾਰਿਆ ਗਿਆ ਹੈ, ਉਹਦੇ ਵਿੱਚ ਵੀ ਅੱਤਵਾਦੀਆਂ ਦਾ ਹੱਥ ਸੀ। ਔਰ 2022 ਚ ਸਿੱਖ ਵਪਾਰੀ ਕੁਲਜੀਤ ਸਿੰਘ ਤੇ ਰਣਜੀਤ ਸਿੰਘ ਨੂੰ ਪਿਸ਼ਾਵਰ ਨੇੜੇ ਕਤਲ ਕੀਤਾ ਗਿਆ। 2018 ਚ ਚਰਨਜੀਤ ਸਿੰਘ ਨੂੰ ਉਸ ਦੀ ਦੁਕਾਨ 'ਚ ਮਾਰਿਆ ਗਿਆ। 2019 ਚ ਨਨਕਾਣਾ ਸਾਹਿਬ ਦੇ ਇੱਕ ਹੈੱਡ ਗ੍ਰੰਥੀ ਦੀ 19 ਸਾਲਾ ਧੀ ਨੂੰ ਅਗਵਾ ਕੀਤਾ ਗਿਆ ਔਰ ਜ਼ਬਰਦਸਤੀ ਧਰਮ ਪਰਿਵਰਤਨ ਦੇ ਮਾਮਲੇ ਵੀ ਕਈ ਸਾਹਮਣੇ ਆਏ ਨੇ ਪਿਛਲੇ 30 ਸਾਲਾਂ ਤੋਂ। ਭਾਵ ਹੈ ਕਿ ਜਦੋਂ ਤੋਂ ਪਾਕਿਸਤਾਨ ਜਿਹੜਾ ਆ ਅਮਰੀਕਾ, ਯੂਕੇ ਹੋ ਗਿਆ, ਪੱਛਮੀ ਦੇਸ਼ ਹੋ ਗਏ, ਕਿਉਂਕਿ ਜਿਸ ਤਰੀਕੇ ਦਾ khawajaasif ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਪਿਛਲੇ 30 ਸਾਲਾਂ ਤੋਂ ਅਸੀਂ ਅਮਰੀਕਾ, ਯੂਕੇ ਜਾਂ ਪੱਛਮੀ ਦੇਸ਼ਾਂ ਦੇ ਕਹਿਣ ਤੇ ਅੱਤਵਾਦੀਆਂ ਨੂੰ ਪਨਾਹ ਵੀ ਦਿੱਤੀ ਹੈ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਕਿਹਾ ਕਿ ਅਸੀਂ ਟ੍ਰੇਨਿੰਗ ਵੀ ਦਿੱਤੀ ਹੈ ਔਰ ਫੰਡਿੰਗ ਤੱਕ ਦਾ ਵੀ ਕਬੂਲਨਾਮਾ ਜਿਹੜਾ ਉਹ ਕੀਤਾ ਹੈ, ਕਿਉਂਕਿ ਇੱਕ ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ। ਅਖਬਾਰ ਨੂੰ ਤੇ ਇੱਕ ਚੈਨਲ ਨੂੰ ਪਾਕਿਸਤਾਨ ਦੇ ਰੱਖਿਆ ਮੰਤਰੀ khawajaasif ਨੇ ਇੱਕ ਇੰਟਰਵਿਊ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਕਬੂਲਿਆ ਹੈ ਔਰ ਵੱਡਾ ਬਿਆਨ ਵੀ ਹੈ। ਉਹਨਾਂ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਪਾਕਿਸਤਾਨ ਦੇ ਵਿੱਚ ਹੋਈਆਂ ਜਿਹੜੀਆਂ ਕਿ ਅੱਤਵਾਦ ਦੇ ਨਾਲ ਜੁੜ ਗਈਆਂ, ਕਿ ਇਹ ਅੱਤਵਾਦੀਆਂ ਦੇ ਵੱਲੋਂ ਕੀਤਾ ਗਿਆ ਹੈ। ਪਾਕਿਸਤਾਨ ਦੇ ਵਿੱਚ ਚਾਹੇ ਧਰਮ ਪਰਿਵਰਤਨ ਦੀ ਗੱਲ ਹੋਵੇ, ਚਾਹੇ ਸਿੱਖਾਂ ਦੇ ਕਤਲ ਦੀ ਗੱਲ ਹੋਵੇ, ਚਾਹੇ ਹੱਡ ਗ੍ਰੰਥੀ ਦੀ 19 ਸਾਲਾ ਧੀ ਦੀ ਕਿਡਨੈਪਿੰਗ ਦੀ ਗੱਲ ਹੋਵੇ, ਉਹ ਅੱਤਵਾਦ ਦੇ ਨਾਲ ਜੁੜ ਜਾਂਦਾ ਹੈ। ਔਰ ਅੱਤਵਾਦ ਨੂੰ ਟ੍ਰੇਨਿੰਗ ਜਿਹੜਾ ਹੈ, ਅੱਤਵਾਦੀਆਂ ਨੂੰ ਟ੍ਰੇਨਿੰਗ ਪਾਕਿਸਤਾਨ ਦੇ ਰਿਹਾ ਪਿਛਲੇ 30 ਸਾਲਾਂ ਤੋਂ ਅਮਰੀਕਾ, ਯੂਕੇ ਤੇ ਪੱਛਮੀ ਦੇਸ਼ਾਂ ਦੇ ਕਹਿਣ ਦੇ ਉੱਪਰ। ਇਹ ਖੁਦ ਖਵਾਜਾ ਆਸਿਫ ਦੇ ਵੱਲੋਂ ਮੀਡੀਆ ਨੂੰ ਬਿਆਨ ਜਿਹੜਾ ਆ, ਅਖਬਾਰ ਨੂੰ, ਚੈਨਲ ਨੂੰ ਬਿਆਨ ਜਿਹੜਾ ਉਹ ਦਿੱਤਾ ਗਿਆ ਹੈ। ਬਕਾਇਦਾ ਤੁਸੀਂ YouTube ਦੇ ਉੱਪਰ ਦੇਖ ਸਕਦੇ ਹੋ, ਪਾਕਿਸਤਾਨੀ ਚੈਨਲ ਨੂੰ ਖਵਾਜਾ ਆਸਿਫ ਹੁਣਾਂ ਦੇ ਵੱਲੋਂ ਬਿਆਨ ਜਿਹੜਾ ਉਹ ਦਿੱਤਾ ਗਿਆ। ਤਾਂ ਕਿਤੇ ਨਾ ਕਿਤੇ Pahalgam ਹਮਲੇ ਦੀ ਪਹਿਲਾਂ ਅਸੀਂ ਗੱਲ ਕਰੀਏ ਤਾਂ ਖਵਾਜਾ ਆਸਿਫ ਨੇ ਵੀ ਬਿਆਨ ਦਿੱਤਾ ਸੀ ਕਿ ਜਿਹੜੇ ਅੱਤਵਾਦੀ ਨੇ ਉਹ ਦੇਸ਼ ਘੁਲਾਟੀਏ ਨੇ, ਆਜ਼ਾਦੀ ਘੁਲਾਟੀਏ ਨੇ। ਇਹ ਵੀ ਬਿਆਨ ਜਿਹੜਾ ਆ ਖਵਾਜਾ ਆਸਿਫ ਦੇ ਵੱਲੋਂ ਹੀ ਪਹਿਲਾਂ ਸਾਹਮਣੇ ਆਇਆ ਸੀ। ਅਸੀਂ ਉਹ ਵੀ ਖਬਰ ਤੁਹਾਡੇ ਤੱਕ ਪਹੁੰਚਾਈ। Pahalgam ਹਮਲੇ ਤੋਂ ਬਾਅਦ ਦੇ ਵਿੱਚ ਖਵਾਜਾ ਆਸਿਫ ਦਾ ਇਹ ਬਿਆਨ ਸੀਗਾ ਕਿ ਜਿਹੜੇ ਅੱਤਵਾਦੀ ਨੇ ਉਹ ਆਜ਼ਾਦੀ ਘੁਲਾਟੀਏ ਨੇ। ਇਹ ਬਿਆਨ ਵੀ ਖਵਾਜਾ ਆਸਿਫ ਦਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪਾਕਿਸਤਾਨੀ ਅਖਬਾਰ ਤੇ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਉਸ ਦੇ ਵਿੱਚ ਇਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਪਿਛਲੇ 30 ਸਾਲਾਂ ਤੋਂ ਪਾਕਿਸਤਾਨ 'ਚ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ ਔਰ ਪਾਕਿਸਤਾਨ ਨੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਔਰ ਫੰਡਿੰਗ ਵੀ ਕੀਤੀ, ਪਰ ਅਮਰੀਕਾ, ਯੂਕੇ ਤੇ ਪੱਛਮੀ ਦੇਸ਼ਾਂ ਦੇ ਕਹਿਣ ਤੇ, ਲਿੰਕਸ ਨੂੰ ਕਹਿਣ ਤੇ ਔਰ ਬਹੁਤ ਸਾਰੀਆਂ ਚੀਜ਼ਾਂ ਦਾ ਉਹਨਾਂ ਨੇ ਇਸ ਦੇ ਵਿੱਚ ਜ਼ਿਕਰ ਵੀ ਕੀਤਾ ਹੈ। ਚਾਹੇ ਨਨਕਾਣਾ ਸਾਹਿਬ ਦੇ ਗ੍ਰੰਥੀ ਦੀ ਬੱਚੀ ਦੀ ਅਗਵਾ ਦੀ ਗੱਲ ਹੋਵੇ, ਚਾਹੇ ਸਿੱਖਾਂ ਦਾ ਕਤਲ ਪਾਕਿਸਤਾਨ ਦੇ ਵਿੱਚ ਹੋਵੇ, ਚਾਹੇ ਜ਼ਬਰਦਸਤੀ ਧਰਮ ਪਰਿਵਰਤਨ ਦੀ ਗੱਲ ਕਿਉਂ ਨਾ ਕਹੀ ਗਈ ਹੋਵੇ, ਉਹ ਸਾਰੀਆਂ ਗੱਲਾਂ ਖਵਾਜਾ ਆਸਿਫ ਨੇ ਇਸ ਇੰਟਰਵਿਊ ਦੇ ਵਿੱਚ ਕੀਤੀਆਂ ਨੇ। ਔਰ ਇਹ ਵੱਡਾ ਕਬੂਲਨਾਮਾ ਵੀ ਕਹਿ ਸਕਦੇ ਹਾਂ ਮੀਡੀਆ ਸੋਰਸਸ ਤੋਂ ਮੁਤਾਬਿਕ ਕਿ ਉਹਨਾਂ ਨੇ ਕਿਹਾ ਕਿ ਪਿਛਲੇ 30 ਸਾਲਾਂ ਤੋਂ ਅੱਤਵਾਦ ਨੂੰ, ਅੱਤਵਾਦੀਆਂ ਨੂੰ ਟ੍ਰੇਨਿੰਗ ਪਾਕਿਸਤਾਨ ਦੇ ਰਿਹਾ ਹੈ ਔਰ ਇਹ ਵੱਡੀ ਗਲਤੀ ਹੈ, ਸਭ ਤੋਂ ਵੱਡਾ ਗੁਨਾਹ ਹੈ ਪਾਕਿਸਤਾਨ ਦਾ ਕਿ ਯੂਐਸ, ਅਮਰੀਕਾ, ਪੱਛਮੀ ਦੇਸ਼ਾਂ ਦੇ ਕਹਿਣ ਤੇ ਉਹਨਾਂ ਨੇ ਇਹ ਕੰਮ ਕੀਤਾ ਹੈ। ਹੁਣ ਉਹ ਕਿਤੇ ਨਾ ਕਿਤੇ ਪਾਕਿਸਤਾਨ ਦੇ ਵਾਸਤੇ ਹੀ ਖਤਰਾ ਬਣ ਰਿਹਾ ਹੈ, ਕਿਉਂਕਿ ਪਾਕਿਸਤਾਨ ਦੇ ਉੱਪਰ ਇਹ ਆਰੋਪ ਲੱਗਦੇ ਨੇ ਕਿ ਪਾਕਿਸਤਾਨ ਦੇ ਵਿੱਚੋਂ ਅੱਤਵਾਦ ਪੈਦਾ ਹੋਇਆ ਔਰ ਸਭ ਤੋਂ ਵੱਧ ਅੱਤਵਾਦੀ ਪਾਕਿਸਤਾਨ ਤੋਂ ਹੀ ਬੈਠ ਕੇ ਹਮਲਾ ਕਰਦੇ ਨੇ। ਤਾਂ ਇਹ ਕਿਤੇ ਨਾ ਕਿਤੇ ਇਹ ਚੀਜ਼ਾਂ, ਇਹ ਅਫਵਾਹਾਂ ਜੁੜ ਜਾਂਦੀਆਂ ਨੇ, ਜਿਸ ਦੇ ਉੱਪਰ ਇਹ ਖਵਾਜਾ ਆਸਿਫ ਦਾ ਵੱਡਾ ਬਿਆਨ ਹੈ ਕਿ ਪਿਛਲੇ 30 ਸਾਲਾਂ ਤੋਂ ਇਹਦੇ ਵਿੱਚ ਕੋਈ ਗੱਲ ਨਹੀਂ ਕਿ ਅਸੀਂ ਅਮਰੀਕਾ, ਯੂਕੇ, ਪੱਛਮੀ ਦੇਸ਼ਾਂ ਦੇ ਕਹਿਣ ਤੇ ਹੀ ਟ੍ਰੇਨਿੰਗ ਜਿਹੜੀ ਆ ਅੱਤਵਾਦੀਆਂ ਨੂੰ ਦੇ ਰਹੇ ਆ ਔਰ ਫੰਡਿੰਗ ਦਾ ਵੀ ਜ਼ਿਕਰ ਕੀਤਾ ਗਿਆ ਹੈ। ਔਰ ਉਹਨਾਂ ਕਿਹਾ ਕਿ ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਧੱਕੇਸ਼ਾਹੀ ਜਿਹੜੀ ਆ ਉਹ ਪਿਛਲੇ ਸਮੇਂ ਦੇ ਵਿੱਚ ਹੋਈ ਆ ਔਰ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਰੱਖੀਆਂ ਗਈਆਂ ਨੇ, ਚਾਹੇ ਸਿੱਖਾਂ ਦੇ ਕਤਲ ਦੀ ਹੋਵੇ, ਜ਼ਬਰਦਸਤੀ ਧਰਮ ਪਰਿਵਰਤਨ ਦੀ ਗੱਲ ਕਿਉਂ ਨਾ ਹੋਵੇ, ਤਾਂ ਉਹ ਸਾਰੀਆਂ ਚੀਜ਼ਾਂ ਖਵਾਜਾ ਆਸਿਫ ਜਿਹੜੇ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ, ਉਹਨਾਂ ਨੇ ਮੀਡੀਆ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇੱਕ ਵੱਡਾ ਬਿਆਨ ਤੇ ਵੱਡਾ ਖੁਲਾਸਾ ਕੀਤਾ ਹੈ। ਕਬੂਲਨਾਮਾ ਵੀ ਕੀਤਾ ਗਿਆ ਹੈ ਕਿ ਪਾਕਿਸਤਾਨ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੰਦਾ ਰਿਹਾ ਹੈ। ਇਹ ਵੱਡਾ ਕਬੂਲਨਾਮਾ ਤੇ ਇੱਕ ਵੱਡਾ ਬਿਆਨ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦੇ ਵੱਲੋਂ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਮੀਡੀਆ ਰਿਪੋਰਟਸ ਦੇ ਮੁਤਾਬਕ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦੇ ਵੱਲੋਂ ਇੱਕ ਉੱਥੋਂ ਦੇ ਨਿੱਜੀ ਚੈਨਲ ਤੇ ਅਖਬਾਰ ਨੂੰ ਇੰਟਰਵਿਊ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ ਔਰ ਕਿਤੇ ਨਾ ਕਿਤੇ ਕਬੂਲ ਵੀ ਕੀਤਾ ਹੈ ਕਿ ਕਈ ਦੇਸ਼ਾਂ ਦੇ ਕਹਿਣ ਤੇ, ਯਾਨੀ ਕਿ ਅਮਰੀਕਾ, ਯੂਕੇ ਔਰ ਪੱਛਮੀ ਦੇਸ਼ਾਂ ਦੇ ਕਹਿਣ ਤੇ 30 ਸਾਲਾਂ ਤੋਂ ਲਗਾਤਾਰ ਪਾਕਿਸਤਾਨ ਜਿਹੜਾ ਆ ਉਹ ਲਗਾਤਾਰ ਅੱਤਵਾਦੀਆਂ ਨੂੰ ਟ੍ਰੇਨਿੰਗ ਦੇ ਰਿਹਾ ਔਰ ਕਿਤੇ ਨਾ ਕਿਤੇ ਫੰਡਿੰਗ ਵੀ ਦੇ ਰਿਹਾ ਹੈ। ਇਹ ਗੁਨਾਹ ਜਿਹੜਾ ਆ ਪਾਕਿਸਤਾਨ ਨੇ ਕੀਤਾ ਹੈ, ਕਿਉਂਕਿ ਅਮਰੀਕਾ, ਯੂਕੇ ਅਤੇ ਹੋਰ ਪੱਛਮੀ ਦੇਸ਼ਾਂ ਦੇ ਕਹਿਣ ਤੇ ਪਾਕਿਸਤਾਨ ਦੇ ਵੱਲੋਂ ਅਜਿਹਾ ਕੀਤਾ ਗਿਆ ਹੈ ਕਿ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਗਈ, ਉਹਨਾਂ ਨੂੰ ਦੱਸ ਦਈਏ ਕਿ ਫੰਡਿੰਗ ਵੀ ਕੀਤੀ ਗਈ ਹੈ। ਇਹ ਵੱਡਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਹੈ। ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਪਾਕਿਸਤਾਨ ਦੇ ਇੱਕ ਚੈਨਲ ਤੇ ਅਖਬਾਰ ਨੂੰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਆ ਉਹ ਦਿੱਤਾ ਗਿਆ ਔਰ ਕਿਤੇ ਨਾ ਕਿਤੇ ਇਸ ਦੇ ਵਿੱਚ ਉਹਨਾਂ ਨੇ ਕਬੂਲਿਆ ਹੈ ਕਿ 30 ਸਾਲਾਂ ਤੋਂ, ਪਿਛਲੇ 30 ਸਾਲਾਂ ਤੋਂ ਪਾਕਿਸਤਾਨ ਜਿਹੜਾ ਆ ਅਮਰੀਕਾ, ਯੂਕੇ ਤੇ ਪੱਛਮੀ ਦੇਸ਼ਾਂ ਦੀ ਗੱਲ ਮੰਨ ਰਿਹਾ ਹੈ ਔਰ ਉਹਨਾਂ ਦੇ ਕਹਿਣ ਤੇ ਹੀ ਇਹ ਟ੍ਰੇਨਿੰਗ ਜਿਹੜੀ ਹੈ ਅੱਤਵਾਦੀਆਂ ਨੂੰ ਦਿੱਤੀ ਜਾ ਰਹੀ ਹੈ ਔਰ ਫੰਡਿੰਗ ਵੀ ਦਿੱਤੀ ਜਾ ਰਹੀ ਹੈ। ਔਰ ਇਸ ਦੇ ਨਾਲ ਕੀ ਉਹਨਾਂ ਇਹ ਵੀ ਕਿਹਾ ਕਿ 2014 ਮਗਰੋਂ ਖੈਬਰ ਪਖਤੂਨਖਵਾ 'ਚ 12 ਸਿੱਖਾਂ ਨੂੰ ਵੀ ਮਾਰਿਆ ਗਿਆ ਹੈ, ਉਹਦੇ ਵਿੱਚ ਵੀ ਅੱਤਵਾਦੀਆਂ ਦਾ ਹੱਥ ਸੀ। ਔਰ 2022 ਚ ਸਿੱਖ ਵਪਾਰੀ ਕੁਲਜੀਤ ਸਿੰਘ ਤੇ ਰਣਜੀਤ ਸਿੰਘ ਨੂੰ ਪਿਸ਼ਾਵਰ ਨੇੜੇ ਕਤਲ ਕੀਤਾ ਗਿਆ। 2018 ਚ ਚਰਨਜੀਤ ਸਿੰਘ ਨੂੰ ਉਸ ਦੀ ਦੁਕਾਨ 'ਚ ਮਾਰਿਆ ਗਿਆ। 2019 ਚ ਨਨਕਾਣਾ ਸਾਹਿਬ ਦੇ ਇੱਕ ਹੈੱਡ ਗ੍ਰੰਥੀ ਦੀ 19 ਸਾਲਾ ਧੀ ਨੂੰ ਅਗਵਾ ਕੀਤਾ ਗਿਆ ਔਰ ਜ਼ਬਰਦਸਤੀ ਧਰਮ ਪਰਿਵਰਤਨ ਦੇ ਮਾਮਲੇ ਵੀ ਕਈ ਸਾਹਮਣੇ ਆਏ ਨੇ ਪਿਛਲੇ 30 ਸਾਲਾਂ ਤੋਂ। ਭਾਵ ਹੈ ਕਿ ਜਦੋਂ ਤੋਂ ਪਾਕਿਸਤਾਨ ਜਿਹੜਾ ਆ ਅਮਰੀਕਾ, ਯੂਕੇ ਹੋ ਗਿਆ, ਪੱਛਮੀ ਦੇਸ਼ ਹੋ ਗਏ, ਕਿਉਂਕਿ ਜਿਸ ਤਰੀਕੇ ਦਾ ਖਵਾਜਾ ਆਸਿਫ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਪਿਛਲੇ 30 ਸਾਲਾਂ ਤੋਂ ਅਸੀਂ ਅਮਰੀਕਾ, ਯੂਕੇ ਜਾਂ ਪੱਛਮੀ ਦੇਸ਼ਾਂ ਦੇ ਕਹਿਣ ਤੇ ਅੱਤਵਾਦੀਆਂ ਨੂੰ ਪਨਾਹ ਵੀ ਦਿੱਤੀ ਹੈ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਕਿਹਾ ਕਿ ਅਸੀਂ ਟ੍ਰੇਨਿੰਗ ਵੀ ਦਿੱਤੀ ਹੈ ਔਰ ਫੰਡਿੰਗ ਤੱਕ ਦਾ ਵੀ ਕਬੂਲਨਾਮਾ ਜਿਹੜਾ ਉਹ ਕੀਤਾ ਹੈ, ਕਿਉਂਕਿ ਇੱਕ ਮੀਡੀਆ ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ। ਅਖਬਾਰ ਨੂੰ ਤੇ ਇੱਕ ਚੈਨਲ ਨੂੰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਇੱਕ ਇੰਟਰਵਿਊ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਕਬੂਲਿਆ ਹੈ ਔਰ ਵੱਡਾ ਬਿਆਨ ਵੀ ਹੈ। ਉਹਨਾਂ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਪਾਕਿਸਤਾਨ ਦੇ ਵਿੱਚ ਹੋਈਆਂ ਜਿਹੜੀਆਂ ਕਿ ਅੱਤਵਾਦ ਦੇ ਨਾਲ ਜੁੜ ਗਈਆਂ, ਕਿ ਇਹ ਅੱਤਵਾਦੀਆਂ ਦੇ ਵੱਲੋਂ ਕੀਤਾ ਗਿਆ ਹੈ। ਪਾਕਿਸਤਾਨ ਦੇ ਵਿੱਚ ਚਾਹੇ ਧਰਮ ਪਰਿਵਰਤਨ ਦੀ ਗੱਲ ਹੋਵੇ, ਚਾਹੇ ਸਿੱਖਾਂ ਦੇ ਕਤਲ ਦੀ ਗੱਲ ਹੋਵੇ, ਚਾਹੇ ਹੱਡ ਗ੍ਰੰਥੀ ਦੀ 19 ਸਾਲਾ ਧੀ ਦੀ ਕਿਡਨੈਪਿੰਗ ਦੀ ਗੱਲ ਹੋਵੇ, ਉਹ ਅੱਤਵਾਦ ਦੇ ਨਾਲ ਜੁੜ ਜਾਂਦਾ ਹੈ। ਔਰ ਅੱਤਵਾਦ ਨੂੰ ਟ੍ਰੇਨਿੰਗ ਜਿਹੜਾ ਹੈ, ਅੱਤਵਾਦੀਆਂ ਨੂੰ ਟ੍ਰੇਨਿੰਗ ਪਾਕਿਸਤਾਨ ਦੇ ਰਿਹਾ ਪਿਛਲੇ 30 ਸਾਲਾਂ ਤੋਂ ਅਮਰੀਕਾ, ਯੂਕੇ ਤੇ ਪੱਛਮੀ ਦੇਸ਼ਾਂ ਦੇ ਕਹਿਣ ਦੇ ਉੱਪਰ। ਇਹ ਖੁਦ ਖਵਾਜਾ ਆਸਿਫ ਦੇ ਵੱਲੋਂ ਮੀਡੀਆ ਨੂੰ ਬਿਆਨ ਜਿਹੜਾ ਆ, ਅਖਬਾਰ ਨੂੰ, ਚੈਨਲ ਨੂੰ ਬਿਆਨ ਜਿਹੜਾ ਉਹ ਦਿੱਤਾ ਗਿਆ ਹੈ। ਬਕਾਇਦਾ ਤੁਸੀਂ YouTube ਦੇ ਉੱਪਰ ਦੇਖ ਸਕਦੇ ਹੋ, ਪਾਕਿਸਤਾਨੀ ਚੈਨਲ ਨੂੰ ਖਵਾਜਾ ਆਸਿਫ ਹੁਣਾਂ ਦੇ ਵੱਲੋਂ ਬਿਆਨ ਜਿਹੜਾ ਉਹ ਦਿੱਤਾ ਗਿਆ। ਤਾਂ ਕਿਤੇ ਨਾ ਕਿਤੇ Pahalgam ਹਮਲੇ ਦੀ ਪਹਿਲਾਂ ਅਸੀਂ ਗੱਲ ਕਰੀਏ ਤਾਂ ਖਵਾਜਾ ਆਸਿਫ ਨੇ ਵੀ ਬਿਆਨ ਦਿੱਤਾ ਸੀ ਕਿ ਜਿਹੜੇ ਅੱਤਵਾਦੀ ਨੇ ਉਹ ਦੇਸ਼ ਘੁਲਾਟੀਏ ਨੇ, ਆਜ਼ਾਦੀ ਘੁਲਾਟੀਏ ਨੇ। ਇਹ ਵੀ ਬਿਆਨ ਜਿਹੜਾ ਆ ਖਵਾਜਾ ਆਸਿਫ ਦੇ ਵੱਲੋਂ ਹੀ ਪਹਿਲਾਂ ਸਾਹਮਣੇ ਆਇਆ ਸੀ। ਅਸੀਂ ਉਹ ਵੀ ਖਬਰ ਤੁਹਾਡੇ ਤੱਕ ਪਹੁੰਚਾਈ। Pahalgam ਹਮਲੇ ਤੋਂ ਬਾਅਦ ਦੇ ਵਿੱਚ ਖਵਾਜਾ ਆਸਿਫ ਦਾ ਇਹ ਬਿਆਨ ਸੀਗਾ ਕਿ ਜਿਹੜੇ ਅੱਤਵਾਦੀ ਨੇ ਉਹ ਆਜ਼ਾਦੀ ਘੁਲਾਟੀਏ ਨੇ। ਇਹ ਬਿਆਨ ਵੀ ਖਵਾਜਾ ਆਸਿਫ ਦਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪਾਕਿਸਤਾਨੀ ਅਖਬਾਰ ਤੇ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਉਸ ਦੇ ਵਿੱਚ ਇਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਕਿ ਪਿਛਲੇ 30 ਸਾਲਾਂ ਤੋਂ ਪਾਕਿਸਤਾਨ 'ਚ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ ਔਰ ਪਾਕਿਸਤਾਨ ਨੇ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਔਰ ਫੰਡਿੰਗ ਵੀ ਕੀਤੀ, ਪਰ ਅਮਰੀਕਾ, ਯੂਕੇ ਤੇ ਪੱਛਮੀ ਦੇਸ਼ਾਂ ਦੇ ਕਹਿਣ ਤੇ, ਲਿੰਕਸ ਨੂੰ ਕਹਿਣ ਤੇ ਔਰ ਬਹੁਤ ਸਾਰੀਆਂ ਚੀਜ਼ਾਂ ਦਾ ਉਹਨਾਂ ਨੇ ਇਸ ਦੇ ਵਿੱਚ ਜ਼ਿਕਰ ਵੀ ਕੀਤਾ ਹੈ। ਚਾਹੇ ਨਨਕਾਣਾ ਸਾਹਿਬ ਦੇ ਗ੍ਰੰਥੀ ਦੀ ਬੱਚੀ ਦੀ ਅਗਵਾ ਦੀ ਗੱਲ ਹੋਵੇ, ਚਾਹੇ ਸਿੱਖਾਂ ਦਾ ਕਤਲ ਪਾਕਿਸਤਾਨ ਦੇ ਵਿੱਚ ਹੋਵੇ, ਚਾਹੇ ਜ਼ਬਰਦਸਤੀ ਧਰਮ ਪਰਿਵਰਤਨ ਦੀ ਗੱਲ ਕਿਉਂ ਨਾ ਕਹੀ ਗਈ ਹੋਵੇ, ਉਹ ਸਾਰੀਆਂ ਗੱਲਾਂ ਖਵਾਜਾ ਆਸਿਫ ਨੇ ਇਸ ਇੰਟਰਵਿਊ ਦੇ ਵਿੱਚ ਕੀਤੀਆਂ ਨੇ ਔਰ ਇਹ ਵੱਡਾ ਕਬੂਲਨਾਮਾ ਵੀ ਕਹਿ ਸਕਦੇ ਹਾਂ ਮੀਡੀਆ ਸੋਰਸਸ ਤੋਂ ਮੁਤਾਬਿਕ ਕਿ ਉਹਨਾਂ ਨੇ ਕਿਹਾ ਕਿ ਪਿਛਲੇ 30 ਸਾਲਾਂ ਤੋਂ ਅੱਤਵਾਦ ਨੂੰ, ਅੱਤਵਾਦੀਆਂ ਨੂੰ ਟ੍ਰੇਨਿੰਗ ਪਾਕਿਸਤਾਨ ਦੇ ਰਿਹਾ ਹੈ ਔਰ ਇਹ ਵੱਡੀ ਗਲਤੀ ਹੈ, ਸਭ ਤੋਂ ਵੱਡਾ ਗੁਨਾਹ ਹੈ ਪਾਕਿਸਤਾਨ ਦਾ ਕਿ ਯੂਐਸ, ਅਮਰੀਕਾ, ਪੱਛਮੀ ਦੇਸ਼ਾਂ ਦੇ ਕਹਿਣ ਤੇ ਉਹਨਾਂ ਨੇ ਇਹ ਕੰਮ ਕੀਤਾ ਹੈ। ਹੁਣ ਉਹ ਕਿਤੇ ਨਾ ਕਿਤੇ ਪਾਕਿਸਤਾਨ ਦੇ ਵਾਸਤੇ ਹੀ ਖਤਰਾ ਬਣ ਰਿਹਾ ਹੈ, ਕਿਉਂਕਿ ਪਾਕਿਸਤਾਨ ਦੇ ਉੱਪਰ ਇਹ ਆਰੋਪ ਲੱਗਦੇ ਨੇ ਕਿ ਪਾਕਿਸਤਾਨ ਦੇ ਵਿੱਚੋਂ ਅੱਤਵਾਦ ਪੈਦਾ ਹੋਇਆ ਔਰ ਸਭ ਤੋਂ ਵੱਧ ਅੱਤਵਾਦੀ ਪਾਕਿਸਤਾਨ ਤੋਂ ਹੀ ਬੈਠ ਕੇ ਹਮਲਾ ਕਰਦੇ ਨੇ। ਤਾਂ ਇਹ ਕਿਤੇ ਨਾ ਕਿਤੇ ਇਹ ਚੀਜ਼ਾਂ, ਇਹ ਅਫਵਾਹਾਂ ਜੁੜ ਜਾਂਦੀਆਂ ਨੇ, ਜਿਸ ਦੇ ਉੱਪਰ ਇਹ ਖਵਾਜਾ ਆਸਿਫ ਦਾ ਵੱਡਾ ਬਿਆਨ ਹੈ ਕਿ ਪਿਛਲੇ 30 ਸਾਲਾਂ ਤੋਂ ਇਹਦੇ ਵਿੱਚ ਕੋਈ ਗੱਲ ਨਹੀਂ ਕਿ ਅਸੀਂ ਅਮਰੀਕਾ, ਯੂਕੇ, ਪੱਛਮੀ ਦੇਸ਼ਾਂ ਦੇ ਕਹਿਣ ਤੇ ਹੀ ਟ੍ਰੇਨਿੰਗ ਜਿਹੜੀ ਆ ਅੱਤਵਾਦੀਆਂ ਨੂੰ ਦੇ ਰਹੇ ਆ ਔਰ ਫੰਡਿੰਗ ਦਾ ਵੀ ਜ਼ਿਕਰ ਕੀਤਾ ਗਿਆ ਹੈ ਔਰ ਉਹਨਾਂ ਕਿਹਾ ਕਿ ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਧੱਕੇਸ਼ਾਹੀ ਜਿਹੜੀ ਆ ਉਹ ਪਿਛਲੇ ਸਮੇਂ ਦੇ ਵਿੱਚ ਹੋਈ ਆ ਔਰ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਰੱਖੀਆਂ।